ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀਰ ਜੀ ਪਿੰਡ maiser khana ਹੈ, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ maiser khana ਹੈ ਵੀਰ ਜੀ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਵੀਰ ਜੀ। ਬਾਰ-ਬਾਰ ਆਪਾਂ ਜਦੋਂ ਸ਼ੁਰੂ ਹੁੰਦੀ ਹੈ ਵੀਡੀਓ ਤਾਂ ਤੁਹਾਨੂੰ ਆਪਾਂ ਆਪਦੀ ਲੋਕੇਸ਼ਨ ਦੱਸਦੇ ਹਾਂ ਪਹਿਲਾਂ। ਲੋਕੇਸ਼ਨ ਦੱਸਣ ਦਾ ਮਤਲਬ ਤਾਂ ਵੀਰ ਜੀ ਇਹੀ ਹੁੰਦਾ ਹੈ, ਜਿਹੜਾ ਮੇਰਾ ਵੀਰ ਭਰਾ, ਕੋਈ ਭੈਣ ਭਰਾ ਜੁੜਦਾ ਹੈ ਨਾਲ ਸਾਡੇ, ਨਵਾਂ ਜੁੜਦਾ ਹੈ, ਤਾਂ ਉਹਨੂੰ ਆਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਵੀ ਜਦੋਂ ਕੋਈ ਆਵੇ ਪਿੰਡ ਉਹਨੂੰ ਦਿੱਕਤ ਨਾ ਆਵੇ। ਇਹ ਲੋਕੇਸ਼ਨ ਵੀਰ ਜੀ maiser khana ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ ਪਿੰਡ ਰਹਿ ਜਾਂਦਾ ਜੀ maiser khana। ਇਹ ਵੱਡੀ ਹਾਈਵੇ ਤੇ ਪਿੰਡ ਹੈ ਜੀ, ਬਹੁਤ ਵੱਡਾ ਪਿੰਡ ਹੈ ਜੀ ਆਪਣਾ। ਤੇ ਜਦੋਂ ਤੁਸੀਂ ਮੇਨ ਬੱਸ ਸਟੈਂਡ ਆਪਣਾ, ਜਦੋਂ ਉੱਥੋਂ ਪਿੰਡ 'ਚ ਐਂਟਰ ਹੁੰਦੇ ਹੋ ਤੁਸੀਂ ਜੀ, ਆਪਣਾ ਥਾਂ ਥਾਂ ਲਿਖਿਆ ਹੋਇਆ ਜੀ ਬੋਰਡਾਂ ਤੇ, ਇਹ Manjinder cloth house ਦੇ ਬੋਰਡ ਲੱਗੇ ਹੋਏ ਆ ਥਾਂ ਥਾਂ। ਤੇ ਆਪਣੇ ਤੀਰ ਛਾਪੇ ਹੋਏ ਆ ਵੀਰ ਜੀ, ਆਉਣ ਦੇ ਤੀਰ ਛਾਪੇ ਹੋਏ ਆ, ਤੀਰਾਂ ਤੇ ਨਿਸ਼ਾਨ ਨਿਗਾਹ ਰੱਖਿਆ ਕਰੋ ਵੀ ਤੀਰ ਕਿੱਧਰ ਨੂੰ ਜਾ ਰਿਹਾ। ਬਹੁਤ ਵੱਡੇ ਬੋਰਡ ਲੱਗੇ ਆ। ਵੀਰ ਜੀ, ਇੱਕ ਤੁਹਾਨੂੰ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੁਹਾਡੀ ਹਾਜ਼ਰੀ ਦੇ ਵਿੱਚ, ਤੇ ਜਿਹਦੇ ਵਿੱਚ ਆਪਾਂ ਵਧੀਆ ਕੁਆਲਿਟੀ ਦਾ AK-Tex ਦਾ, ਸ਼ੰਕਰ ਦਾ, ਤਮੰਨਾ ਦਾ ਵਧੀਆ ਬ੍ਰਾਂਡਡ, ਆਪਣੇ ਕੋਲੇ ਫੇਕ ਨਹੀਂ ਹੁੰਦਾ ਵੀ ਤੁਹਾਨੂੰ ਦਿਖਾਉਣ ਵੇਲੇ ਹੋਰ ਦਿਖਾਤਾ, ਦੇਣ ਵੇਲੇ ਕੁਝ ਹੋਰ ਦੇਤਾ। ਵੀਰ ਜੀ, ਇਹ ਅਸੀਂ ਬਿਲਕੁਲ ਵੀ ਨਹੀਂ ਕਰਦੇ ਕੰਮ। ਅਸੀਂ ਵੀਰ ਜੀ ਉਹੀ ਵੀਡੀਓ ਦਿਖਾਵਾਂਗੇ ਜਿਹੜਾ ਤੁਹਾਨੂੰ ਅਸੀਂ ਦੂਜੇ ਦਿਨ ਦੇ ਸਕੀਏ। ਸਾਡੇ ਕੋਲੇ ਵੀਰ ਜੀ ਜ਼ਿਆਦਾਤਰ ਹੋਲਸੇਲ ਦਾ ਕੰਮ ਆ ਆਪਣਾ। ਜ਼ਿਆਦਾਤਰ ਸਾਡੇ ਕੋਲ ਦੁਕਾਨਦਾਰ ਮੇਰੇ ਵੀਰ ਭਰਾ ਭੈਣ ਆਉਂਦੇ ਨੇ। ਮੈਂ ਵਾਰ-ਵਾਰ ਬੇਨਤੀ ਉਹਨਾਂ ਨੂੰ ਇਹੀ ਕਰਦਾ ਵੀਰ, ਉਹਨਾਂ ਦੇ ਬਹੁਤ ਜ਼ਿਆਦਾ ਵਧੀਆ ਫਾਇਦੇ ਕਰਦੇ ਹਾਂ ਆਪਾਂ। ਉਹ ਗਾਹਾਂ ਦੀ ਗਾਹਾਂ ਸ਼ੇਅਰ ਸਬਸਕ੍ਰਾਈਬ ਵੀਰਾਂ ਕੇ ਜ਼ਰੂਰ ਕਰਿਆ ਕਰੋ, ਦੁਕਾਨਦਾਰਾਂ ਨੂੰ ਦੁਕਾਨਦਾਰ ਗਾਹਾਂ ਦੀ ਗਾਹਾਂ ਕਰਿਆ ਕਰੋ, ਕਿਉਂਕਿ ਉਹਨਾਂ ਦਾ ਫਾਇਦਾ ਹੋ ਸਕੇ। ਆਪਾਂ ਵੀਰ ਜੀ ਬਹੁਤ ਹੀ ਵਾਜਬ ਖਿੱਚ ਕੇ ਰੇਟ ਲਾਉਂਦੇ ਆ। ਖਿੱਚ ਕੇ ਰੇਟ ਲਾਉਣ ਦਾ ਮਤਲਬ ਇਹੀ ਹੈ ਵੀਰ ਜੀ, ਆਪਣੇ ਕੋਲ ਖਰਚਾ ਖੁਰਚਾ ਕੋਈ ਨਹੀਂ, ਘਰੇ ਦੁਕਾਨ ਹੈ ਆਪਣੀ ਵੀਰੇ, ਕੋਈ ਹੋਰ ਖਰਚਾ ਨਹੀਂ, ਕੋਈ ਆਪਣੇ ਕੋਲ ਦੁਕਾਨ ਦਕੂਨ ਦਾ ਖਰਚਾ ਕੋਈ ਨਹੀਂ ਹੈਗਾ। ਇਹੀ ਆਪਾਂ ਵਾਜਬ ਰੇਟ ਲਾਉਂਦੇ ਆ ਵੀਰ ਜੀ। ਗਾਹਾਂ ਦੀ ਗਾਹਾਂ ਜ਼ਰੂਰ ਵੀਰ ਜੀ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣਾ ਕੁਆਲਿਟੀ ਇੱਕ ਨੰਬਰ ਤੇ ਹੈ ਜੀ, ਦੁਕਾਨਦਾਰਾਂ ਵੀਰ ਭਰਾਵਾਂ ਵਾਸਤੇ ਆਪਾਂ ਨੂੰ ਪਹਿਲ ਦੀ ਤੌਰ ਤੇ ਹੈ, ਹੋਲਸੇਲ ਦਾ ਕੰਮ ਹੈ ਜੀ ਆਪਣਾ। ਆਓ ਆਪਾਂ ਵੀਰ ਜੀ ਤੁਹਾਨੂੰ ਦਿਖਾਉਣੇ ਆ। ਹੁਣ ਆਪਣੇ ਕੋਲ ਟੈਵੀ ਦਾ ਜ਼ਿਆਦਾ ਰੁਝਾਨ ਚੱਲ ਰਿਹਾ ਜੀ, ਟੈਵੀ ਸੂਟ ਦਾ ਤੁਹਾਨੂੰ ਵੀ ਪਤਾ, ਹਰ ਇੱਕ ਨੂੰ ਭਲੀ ਭਾਂਤ ਪਤਾ ਹੀ ਹੈ ਵੀ ਟੈਵੀ ਦਾ ਜ਼ਿਆਦਾ ਰੁਝਾਨ ਚੱਲ ਰਿਹਾ। ਇਹਦੇ ਵਿੱਚ ਲਾਈਨਿੰਗ ਚੱਲਦੀ ਹੈ, ਇਹ ਚਿਕਨ ਚੱਲਦੀ ਹੈ, ਸਾਰਾ ਮਤਲਬ ਇਹਦੇ ਵਿੱਚ ਬ੍ਰਾਂਡ ਹੈਗੇ ਆ, ਆਪਣੇ ਕੋਲ ਸਾਰੇ ਪ੍ਰਕਾਰ ਦੇ ਹੈਗੇ। ਆਓ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਹਾਨੂੰ ਦਿਖਾਵਾਂਗੇ ਵੀਰ ਜੀ ਚਿਕਨ। ਇਹਦੇ ਵਿੱਚ ਚਿਕਨ ਕਢਾਈ ਹੈ, ਟੈਵੀ ਹੈ। ਪਹਿਲਾਂ ਵੀ ਮਾਲ ਵੀਰ ਜੀ ਆਪਾਂ ਇਹ ਵੇਚਿਆ, ਹੁਣ ਤੁਹਾਨੂੰ ਬਾਈ ਜੀ ਆਪਾਂ ਇਹਦਾ ਰਿਆਇਤ ਲਾਵਾਂਗੇ, ਕੋਈ 5-10 ਰੁਪਏ ਰਿਆਇਤ ਹੀ ਹੈ, ਤੇਜ਼ ਨਹੀਂ ਮਾਲ ਹੈਗਾ। ਆਮ ਦੁਕਾਨਦਾਰ ਵੀਰ ਜੀ ਕਹਿੰਦੇ ਤੇਜ਼ ਹੋ ਗਿਆ ਮਾਲ, ਨਹੀਂ ਵੀਰ ਜੀ, ਮਾਲ ਮੰਦਾ ਹੀ ਹੈ, 2-4 ਰੁਪਏ ਮੰਦਾ ਹੀ ਲਾਵਾਂਗੇ ਤੁਹਾਨੂੰ। ਇਹ ਵੀਰ ਜੀ ਚਿਕਨ ਦੀ ਕਢਾਈ ਹੈ ਵੀਰ ਜੀ, ਗੌਰ ਨਾਲ ਵਧੀਆ ਪ੍ਰੇਮ ਨਾਲ ਦੇਖੋ ਤੁਸੀਂ। ਚਿਕਨ ਦੀ ਕਢਾਈ ਹੈ, ਕਾਟਨ ਦਾ ਸੂਟ ਹੈ ਵੀਰ ਜੀ, ਇਹ ਪਿਓਰ ਕਾਟਨ ਹੈ, ਕੋਈ ਇਹਦੇ ਲਾਈਨਿੰਗ ਨਹੀਂ ਲੱਗਦੀ ਹੈਗੀ। ਜਿਹੜੀ ਟੈਬੀ ਹੈ ਵੀਰ ਜੀ ਆਲ ਓਵਰ ਹੁੰਦੀ ਹੈ, ਉਹਦੇ ਲਾਈਨਿੰਗ ਲੱਗਦੀ ਹੈ, ਇਹਦੇ ਕੋਈ ਲਾਈਨਿੰਗ ਲੂਨਿੰਗ ਕੁਝ ਨਹੀਂ ਲੱਗਦੀ ਜੀ। ਪੂਰੀ ਗੌਰ ਨਾਲ ਵਧੀਆ ਪ੍ਰੇਮ ਨਾਲ ਦੇਖੋ, ਇਹ ਕਿੰਨਾ ਸੋਹਣਾ ਸੂਟ ਹੈ। ਆਹ ਦੇਖੋ ਵੀਰ ਜੀ, AK-Tex ਦਾ ਬ੍ਰਾਂਡ ਹੈ ਜੀ ਇਹ। ਵੀਰ ਜੀ, ਗੌਰ ਨਾਲ ਚੀਜ਼ ਲਿਆ ਕਰੋ ਤੁਸੀਂ, ਜ਼ਿਆਦਾਤਰ ਤਾਂ ਵਧੀਆ ਚੀਜ਼ ਲਿਆ ਕਰੋ ਜਿਹੜੀ ਤੁਹਾਡੇ ਹੰਢੇ ਵੀਰ ਜੀ। ਦੁਕਾਨ ਤੇ ਆਏ ਵੀਰ ਜੀ, ਜੋ ਚੀਜ਼ ਮਾੜਾ ਲੈ ਕੇ ਜਾਓਗੇ, ਲਾਂਭਾ ਆਉਂਦਾ, ਫਿਰ ਮੁੜ ਕੇ ਉਹ ਵਿਕਣ 'ਚ ਬਹੁਤ ਦਿੱਕਤ ਆਉਂਦੀ ਹੈ। ਤੁਸੀਂ ਵਧੀਆ ਚੀਜ਼ ਵੇਚਿਆ ਕਰੋ। ਆਹ ਦੇਖੋ, ਗੌਰ ਨਾਲ ਦੇਖੋ ਕਿੰਨਾ ਵਧੀਆ ਇਹਦਾ ਪ੍ਰਿੰਟ ਬਣਦਾ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦਾ ਵੀਰ ਜੀ, ਤੇ ਕਿੰਨਾ ਵਧੀਆ ਕੱਪੜਾ ਇਹ। ਇਹਦੇ ਵਿੱਚ ਕੋਈ ਬਾਈ ਜੀ ਲਾਂਭਾ ਨਹੀਂ, ਕੋਈ ਇਹਦਾ ਚਿੰਤਾ ਨਹੀਂ ਤੁਹਾਨੂੰ ਕਰਨ ਦੀ ਲੋੜ ਵੀ ਇਹਦੇ 'ਚ ਲਾਂਭਾ ਆਊਗਾ। ਇੱਕ ਨੰਬਰ ਕੁਆਲਿਟੀ ਦੀ ਚੀਜ਼ ਹੈ। ਇੱਕ ਵੀਰ ਜੀ ਤੁਹਾਨੂੰ ਆਹ ਦਿਖਾਉਣੇ ਆ ਡਿਜ਼ਾਈਨ। ਇਹ ਡਿਜ਼ਾਈਨ ਹੈ ਵੀਰ ਜੀ ਅਲੱਗ-ਅਲੱਗ। ਆਪਣੇ ਕੋਲੇ ਮਾਲ ਬਹੁਤ ਆ ਗਿਆ। ਮਾਲ ਦੇਖ ਲਓ ਵੀਰ ਜੀ, ਦਿਖਾ ਦਿਓ ਮਾਲ। ਮਾਲ ਆਪਣੇ ਕੋਲੇ ਬਹੁਤ ਵੱਡੀ ਕੁਆਂਟੀਟੀ 'ਚ ਮਾਲ ਆਇਆ ਪਿਆ ਆਪਣੇ ਕੋਲੇ, ਜਿੰਨਾ ਲੋੜ ਹੈ ਓਨਾ ਲਿਜਾ ਸਕਦੇ ਹੋ। ਇਹ ਆਹ ਦੇਖੋ ਵੀਰ ਜੀ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਵੀ, ਚੈੱਕ ਕਰੋ। ਇਹ ਦੇਖੋ, ਇਹਦੀ ਕਢਾਈ ਬਹੁਤ ਸੋਹਣੀ ਕੀਤੀ ਹੋਈ ਹੈ, ਚਿਕਨ ਦੀ ਕਢਾਈ ਹੈ। ਜ਼ੂਮ ਕਰਕੇ ਦਿਖਾਇਆ, ਚਿਕਨ ਦੀ ਕਢਾਈ ਦਿਖਾ ਦੇ। ਦੇਖੋ ਵੀਰ ਜੀ, ਕਿੰਨਾ ਸੋਹਣਾ ਫੁੱਲਵਾੜੀਆਂ ਇਹਦੇ ਵਿੱਚ ਪਾਈਆਂ ਹੋਈਆਂ, ਪੂਰਾ ਵਧੀਆ ਕੁਆਲਿਟੀ ਦੀ ਚੀਜ਼ ਹੈ। AK-Tex ਦਾ ਕੱਪੜਾ ਹੈ ਇਹ। ਆਹ ਇਹਦੀ ਬਾਟਮ ਹੈ ਵੀਰ ਜੀ, ਇਹ ਆ ਚੈੱਕ ਕਰੋ ਜੀ, ਨਾਲ ਇਹਦੀ ਬਾਟਮ ਹੈ। ਦੇਖੋ ਬਾਈ ਜੀ, ਇਹ ਮੈਚਿੰਗ ਸੂਟ ਹੈ ਵੀਰ ਜੀ। ਇਹਦਾ ਵੀਰ ਜੀ ਆਮ ਦੁਕਾਨਦਾਰ ਵੀਰ ਜੀ 11-11, 12-1200 ਰੁਪਿਆ ਬਾਜ਼ਾਰ ਦੇ ਵਿੱਚ ਵਿਕਦਾ ਵੀਰ ਜੀ। ਆਪਾਂ ਵੀ ਪਹਿਲਾਂ 1000, 1050 ਦਾ ਵੇਚਿਆ ਸੀ ਤੇ ਵੀਰ ਜੀ ਹੁਣ ਅੱਜ ਇਹਦਾ Manjinder cloth house ਤੇ ਰੇਟ ਇਹਦਾ ਵੀਰ ਜੀ 950 ਰੁਪਿਆ ਰੇਟ ਹੈ ਜੀ ਕੱਲੇ ਕੱਲੇ ਸੂਟ ਦਾ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਜਿਹਨੇ ਗਾਹਾਂ ਰੀਸੇਲਰ ਗਾਹਾਂ ਵੇਚਣਾ ਹੈ, ਉਹਨੂੰ ਵੀਰ ਜੀ ਆਪਾਂ ਲੈਸ ਲਾਵਾਂਗੇ ਵਧੀਆ, ਉਹਦੇ ਵਾਸਤੇ ਉਹਨੂੰ ਵੀ 2 ਰੁਪਏ ਬਣਨਗੇ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਨੰਬਰ ਤੇ ਕਨੈਕਟ ਕਰ ਲਓ, ਪੁੱਛ ਲਓ ਸਾਨੂੰ। ਸ਼ੇਅਰ ਤੇ ਸਬਸਕ੍ਰਾਈਬ ਬਾਰ-ਬਾਰ ਕਹਿੰਦੇ ਬਾਈ ਜੀ, ਕੁਝ ਨਹੀਂ ਲੱਗਦਾ, ਜ਼ਰੂਰ ਕਰਿਆ ਕਰੋ। ਇਹ ਚਿਕਨ ਦੀ ਜਿਹੜੀ ਕਢਾਈ ਹੈ ਵੀਰ ਜੀ, ਇਹ ਆਮ ਦੁਕਾਨਦਾਰ ਵੀਰ ਜੀ ਇਹਨੂੰ 1000 ਦਾ, 1200 ਦਾ, 1100 ਦਾ ਵੇਚ ਰਹੇ, ਪਰ ਆਪਣੇ ਕੋਲੇ ਵੀਰ ਜੀ ਇਹਦਾ ਰੇਟ 950 ਰੁਪਏ ਕੱਲੇ ਕੱਲੇ ਸੂਟ ਦਾ ਰੇਟ ਹੈ ਵੀਰ ਜੀ। ਤੇ ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ। ਇਹ ਇੱਕ ਦੇਖੋ ਵੀਰ ਜੀ, ਆਹ ਕੁਆਲਿਟੀ ਇਹਦੀ ਦੇਖੋ, ਕਿੰਨਾ ਸੋਹਣਾ ਰੰਗ ਹੈ ਵੀਰ ਜੀ, ਲਵੈਂਡਰ ਸ਼ੇਡ ਦਾ ਮਸਟਰਡ ਰੰਗ ਦੇ ਵਿੱਚ ਫਲਾਵਰ ਹੈ ਜੀ, ਬਹੁਤ ਸੋਹਣਾ ਰੰਗ ਹੈ। ਦੇਖੋ ਕੁਆਲਿਟੀ ਚੈੱਕ ਕਰੋ, ਕਿੰਨੀ ਸੋਹਣੀ ਕੁਆਲਿਟੀ ਹੈ ਜੀ। ਇਹ ਇਹਦੇ ਵਿੱਚ ਮੈਚਿੰਗ ਹੈ ਵੀਰ ਜੀ, ਦੇਖੋ ਆਹ ਬਾਟਮ ਦਾ ਕੱਪੜਾ ਜੀ। ਆਪਣੇ ਕੋਲੇ ਵੀਰ ਜੀ ਹੋਲਸੇਲ ਦਾ ਕੰਮ ਹੈ। ਜੇ ਕਿਸੇ ਨੂੰ ਜਿਵੇਂ ਦੁਕਾਨਦਾਰੀ ਵਾਸਤੇ ਤਾਂ ਬਾਈ ਜੀ ਬਹੁਤ ਜ਼ਿਆਦਾ ਪੜਤਾ ਪੈਂਦਾ ਹੈ, ਇੱਕ ਵਾਰੀ ਜ਼ਰੂਰ ਆ ਕੇ ਪਤਾ ਸੁਤਾ ਕਰੋ, ਤੁਹਾਡਾ ਬਹੁਤ ਵੱਡਾ ਫਾਇਦਾ ਹੋਊ ਬਾਈ ਜੀ। ਇਹ ਨਹੀਂ ਹੈ ਵੀ ਤੁਹਾਡਾ ਫਾਇਦਾ ਨਾ ਹੋਵੇ, ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਵੀਰ ਜੀ, ਰੰਗ ਦੇਖ ਲਓ, ਇਹ ਚੈੱਕ ਕਰ ਲਓ ਕੱਲੀ ਕੱਲੀ ਚੀਜ਼ ਤੇ ਫਿਰ ਵੀਰ ਜੀ। ਇਹ ਵੀ ਵੀਰ ਜੀ ਕਾਟਨ ਹੈ, ਇਹਦੇ ਲਾਈਨਿੰਗ ਹੈ, ਟੈਬੀ ਵਾਂਗੂ ਬਰੀਕ ਲਾਈਨਿੰਗ ਹੈ, ਚੈੱਕ ਕਰ ਲਓ ਵੀਰ ਜੀ। ਇਹਦੇ ਵਿੱਚ ਵੀ ਮੈਚਿੰਗ ਹੈ ਵੀਰ ਜੀ। ਇਹ ਇਹਦੀ ਮੈਚਿੰਗ ਹੈ, ਇਹ ਆਹ ਮੈਚਿੰਗ ਹੈ। ਸੈਲਫ ਪ੍ਰਿੰਟ ਹੈ ਵੀਰ ਜੀ। ਦੇਖੋ, ਬਾਟਮ ਦੇ ਵਿੱਚ ਵੀ ਦੇਖੋ ਪ੍ਰਿੰਟ ਹੈ, ਚੈੱਕ ਕਰੋ। ਆਹ ਦੇਖੋ, ਇਹ ਚਿਕਨ ਕਢਾਈ ਨਹੀਂ ਹੈਗੀ ਵੀਰ ਜੀ, ਇਹ ਟੈਵੀ ਦਾ ਡਿਜ਼ਾਈਨ ਕੱਢਿਆ ਹੈ ਵੀਰ ਜੀ। ਕਾਟਨ ਹੈ ਪਿਓਰ। ਇਹਦਾ ਰੇਟ ਵੀ ਜੀ ਆਪਾਂ ਪਹਿਲਾਂ ਬਹੁਤ ਜ਼ਿਆਦਾ ਵੱਧ ਸੀ, ਹੁਣ ਇਹਦਾ ਰੇਟ ਵੀ ਜੀ 650 ਰੁਪਿਆ ਰੇਟ ਹੈ। ਯਾਦ ਰੱਖੋ ਵੀਰ ਜੀ, ਇਹਦਾ ਰੇਟ 650 ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਲੈਸ। ਪਹਿਲਾਂ ਬਾਈ ਜੀ ਇਹ 700, 750 ਬਹੁਤ ਜ਼ਿਆਦਾ ਤੇਜ਼ ਸੀ। ਹੁਣ ਆਪਾਂ ਸਾਰੇ ਰੇਟ ਹੀ ਥੋੜ੍ਹੇ ਥੋੜ੍ਹੇ 10-10, 20-20 ਰੁਪਏ ਆਪਾਂ ਵੀਰ ਜੀ ਲੈਸ ਕੀਤੇ ਹੈ। ਆਪਾਂ ਸਾਰੇ ਰੇਟ ਹੀ ਥੱਲੇ ਨੂੰ ਆ ਗਏ ਹੁਣ। ਇਹਦੇ ਵਿੱਚ ਇੱਕ ਕੁਆਲਿਟੀ ਆਹ ਦੇਖੋ ਵੀਰ ਜੀ, ਇਹ ਟੈਵੀ ਦੀ, ਮਤਲਬ ਟੈਵੀ ਵਾਲੇ ਨੇ ਕੱਢਿਆ ਵੀਰ ਜੀ। ਇਹ AK-Tex ਦਾ ਮਾਲ ਹੈ ਵੀਰ ਜੀ, ਇਹ ਟੈਵੀ ਦਾ ਡਿਜ਼ਾਈਨ ਹੈ। ਆਹ ਦੇਖੋ, ਪਿਓਰ ਕਾਟਨ ਹੈ ਵੀਰ ਜੀ, AK-Tex ਦਾ ਕੱਪੜਾ। ਇਹਦੇ ਵਿੱਚ ਬਰੀਕ ਲਾਈਨਿੰਗ ਹੈ, ਚੈੱਕ ਕਰੋ ਵੀਰ ਜੀ। ਆਹ ਦੇਖੋ, ਬਰੀਕ ਬਰੀਕ ਲਾਈਨਿੰਗ ਹੈ। ਇਹਦਾ ਡਿਜ਼ਾਈਨ ਸੋਹਣਾ ਬਹੁਤ ਲੱਗਦਾ ਵੀਰ ਜੀ। ਹੈ ਵੀ ਭਾਅ 'ਚ, ਵਧੀਆ ਭਾਅ 'ਚ ਆਉਂਦਾ, ਹਰ ਇੱਕ ਦੇ ਭਾਅ 'ਚ ਆਉਂਦਾ ਬਾਈ ਜੀ। ਇਹ ਕੋਈ ਮਹਿੰਗੇ ਵਾਲੀ ਗੱਲਬਾਤ ਨਹੀਂ ਹੈਗੀ ਵੀ ਮਹਿੰਗਾ ਗਾ। ਇਹਦਾ ਰੇਟ ਕੁੱਲ 650 ਰੁਪਿਆ ਰੇਟ ਹੈ। ਆਹ ਦੇਖੋ ਵੀਰ ਜੀ, ਡਿਜ਼ਾਈਨ ਚੈੱਕ ਕਰੋ, ਸੈਲਫ ਦਾ ਕਿੰਨਾ ਵਧੀਆ ਡਿਜ਼ਾਈਨ ਹੈ, ਡਿਜ਼ਾਈਨ ਚੈੱਕ ਕਰੋ। ਇੱਧਰ ਦੇਖੋ ਕਿੰਨਾ ਸੋਹਣਾ ਬਾਈ, ਆਹ ਬਾਟਮ ਦਾ ਡਿਜ਼ਾਈਨ ਦੇਖੋ, ਕਿੰਨਾ ਵਧੀਆ ਸੈਲਫ ਪ੍ਰਿੰਟ ਹੈ ਵੀਰ ਜੀ। ਇੰਨਾ ਵਧੀਆ ਕੁਆਲਿਟੀ ਹੈ ਬਾਈ ਜੀ, ਜਿਹੜਾ ਇੱਕ ਵਾਰੀ ਬੰਦਾ ਲੈ ਗਿਆ ਵੀਰ ਜੀ ਕੱਪੜਾ, ਤੇ ਉਹ ਇਹ ਨਹੀਂ ਹੈ ਉਹਦੀ ਵੀ ਦੂਹਰੀ ਵਾਰ ਬੰਦਾ ਨਾ ਲਵੇ। ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ ਵੀਰ ਜੀ ਵੀ ਉਹ ਕੱਪੜਾ ਦੂਹਰੀ ਵਾਰ ਲਊਗਾ ਵੀਰ ਜੀ। ਕੱਪੜੇ ਹੰਢਣ ਵਾਲੇ ਕੱਪੜੇ ਆਏ ਨਹੀਂ ਹੈਗੇ ਕੋਈ ਵੀ ਅਗਲੇ ਦੇ ਨਾ ਹੰਢਣ, ਉਹ ਚੀਜ਼ ਨਹੀਂ ਹੈਗੀ। ਇੱਕ ਰੰਗ ਦੇਖੋ ਵੀਰ ਜੀ, ਆਹ ਇਹਦਾ ਡਿਜ਼ਾਈਨ, ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਲੈ ਕੇ ਆਏ ਵੀਰ ਜੀ ਆਪਾਂ। ਕੱਲਾ ਕੱਲਾ ਡਿਜ਼ਾਈਨ ਚੈੱਕ ਕਰੋ ਬਾਈ ਜੀ, ਰੇਟ ਵੀ ਚੈੱਕ ਕਰੋ ਬਾਈ ਜੀ। ਆਮ ਦੁਕਾਨਦਾਰ ਇਹਨੂੰ 700-700, 800-800 ਰੁਪਿਆ ਵੇਚੀ ਜਾਂਦੇ ਨੇਗੇ। ਆਪਣੇ ਕੋਲੇ ਵੀਰ ਜੀ ਇਹਦਾ ਰੇਟ 650 ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਆ ਨਾ, ਦੁਕਾਨਦਾਰ ਨੂੰ ਤਾਂ ਲੈਸ ਲੱਗਣੀ ਲੱਗਣਾ। ਕਈ ਵਾਰੀ ਕੋਈ ਆਮ ਜ਼ਿਮੀਂਦਾਰ ਆਉਂਦਾ ਜਿਹਨੇ ਫੁੱਲ ਰੁਪਈਆ ਲੈਣਾ, ਮਤਲਬ ਕੱਪੜਾ 10-15 ਹਜ਼ਾਰ ਦਾ ਮਾਲ ਲੈਣਾ, 10,000 ਦਾ, ਉਹਨੂੰ ਵੀ ਬਾਈ ਜੀ ਲੈਸ ਲਾਉਣੇ ਆਪਾਂ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਮਾਲ ਅਗਲਾ ਇਕੱਠਾ ਲੈਂਦਾ, ਉਹਨੂੰ ਤਾਂ ਲੈਸ ਲੱਗੂ ਲੱਗੂ ਵੀਰ ਜੀ, ਇਸ ਗੱਲ 'ਚ ਕੋਈ ਰੌਲਾ ਨਹੀਂ ਹੈਗਾ। ਇੱਕ ਡਿਜ਼ਾਈਨ ਬਾਈ ਜੀ ਆਹ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਦੇਖੋ, ਚੈੱਕ ਕਰੋ। ਇਹ ਆਹ ਦੇਖੋ ਵੀਰ ਜੀ, ਬਾਈ ਜੀ ਪੂਰਾ ਜਮਾਂ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਪਾਏ ਆ। ਦੇਖ, ਪੂਰੀ ਗੌਰ ਨਾਲ ਚੈੱਕ ਕਰੋ ਵੀਰ ਜੀ ਵੀਡੀਓ, ਦੇਖ ਕਿੰਨੀ ਸੋਹਣੇ ਸੋਹਣੇ ਰੰਗ ਦੇ, ਕਿੰਨੇ ਸੋਹਣੇ। ਕੱਪੜਾ ਵੀ AK-Tex ਦਾ ਕਾਟਨ ਹੈ ਵੀਰ ਜੀ, ਪਿਓਰ ਜਮਾਂ। ਇਹ ਨਹੀਂ ਹੈਗਾ ਵੀ ਕਾਟਨ ਨਾ ਹੋਵੇ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ।
ਆਹ ਦੇਖੋ, ਆਹ ਵੀਰ ਜੀ ਦੇਖ ਲਓ, ਪੂਰਾ ਪਿਓਰ ਕਾਟਨ ਹੈ ਵੀਰ ਜੀ। ਬਾਈ ਜੀ, ਜਿਹੜੀ ਗੱਲ ਕਰਾਂਗੇ ਉਹਦੇ ਵਿੱਚ ਝੂਠ ਨਹੀਂ ਹੋਊਗੀ, ਸਹੀ ਗੱਲ ਕਰਾਂਗੇ ਬਾਈ ਜੀ। ਜਿੰਨੀ ਕੁ ਵਾਜਬ ਗੱਲ ਕਰਾਂਗੇ, ਉਹ ਨਹੀਂ ਹੈਗਾ ਬਾਈ ਜੀ ਦਿਖਾਉਣ ਵੇਲੇ ਕੁਝ ਹੋਰ ਹੈ। ਅਸੀਂ ਆਮ ਦੇਖਦੇ ਹਾਂ ਬਾਈ ਜੀ ਵੀਡੀਓ, ਸਾਨੂੰ ਆ ਕੇ ਕਸਟਮਰ ਵੀ ਦੱਸਦੇ ਆ, ਬਾਈ ਜੀ ਅਸੀਂ ਫਲਾਣੇ ਥਾਂ ਗਏ ਸੀ ਬਾਈ ਜੀ, ਉੱਥੇ ਸਾਨੂੰ ਕੁਝ ਮਿਲਿਆ ਨਹੀਂ। ਬਾਈ ਜੀ ਵਿਸ਼ਵਾਸ ਰੱਖੋ, ਜਿਹੜੀ ਚੀਜ਼ ਤੁਹਾਨੂੰ ਦਿਖਾਵਾਂਗੇ ਬਾਈ ਜੀ ਮਿਲੂਗੀ, ਇਹ ਚੀਜ਼ ਨਹੀਂ ਹੋ ਸਕਦੀ ਵੀ ਤੁਹਾਨੂੰ ਵੀਰ ਜੀ ਨਾ ਮਿਲੇ। ਵਿਸ਼ਵਾਸ ਰੱਖ ਕੇ ਗੱਲ ਕਰੋ ਬਾਈ ਜੀ। ਇਹ ਇੱਕ ਕੁਆਲਿਟੀ, ਇੱਕ ਡਿਜ਼ਾਈਨ ਇਹਦਾ ਆਹ ਸੀ ਵੀਰੇ ਉਹਦੇ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਬਾਈ ਜੀ, ਫੁੱਲਾਂ ਵਾਲਾ ਡਿਜ਼ਾਈਨ ਹੈ, ਮੋਟੇ ਫੁੱਲ ਹੈ ਵਿੱਚ, ਕਿੰਨਾ ਸੋਹਣਾ ਡਿਜ਼ਾਈਨ ਹੈ। ਚੈੱਕ ਕਰੋ ਬਾਈ ਜੀ ਕੱਲਾ ਕੱਲਾ ਡਿਜ਼ਾਈਨ। ਬਾਈ ਜੀ ਬਹੁਤ ਸੋਹਣੇ ਡਿਜ਼ਾਈਨ ਲਾ ਕੇ ਆਏ ਤੁਹਾਡੇ ਵਾਸਤੇ ਇੱਕ ਨੰਬਰ। ਤੇ ਸ਼ੇਅਰ ਸਬਸਕ੍ਰਾਈਬ ਬਾਈ ਬਣ ਕੇ ਤੁਸੀਂ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਬਾਈ ਬਣ ਕੇ। ਇਹ ਨਾ ਹੋਵੇ ਵੀ ਤੁਸੀਂ ਸਬਸਕ੍ਰਾਈਬ ਸ਼ੇਅਰ ਨਾ ਕਰੋ, ਸ਼ੇਅਰ ਸਬਸਕ੍ਰਾਈਬ ਦਾ ਤੁਹਾਡਾ ਹੱਕ ਬਣਦਾ ਜ਼ਰੂਰ। ਇਹ ਆਹ ਡਿਜ਼ਾਈਨ ਦੇਖੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਬਾਈ ਜੀ। ਡਿਜ਼ਾਈਨ ਦੇਖ ਦੇਖ ਤਾਂ ਬਾਈ ਜੀ ਭੁੱਖ ਲਹਿੰਦੀ ਹੈ ਜਮਾਂ ਭੁੱਖ ਇਸ ਗੱਲ ਤੇ। ਆਹ ਕਰੋ ਚੈੱਕ ਬਾਈ ਜੀ, ਇੱਕ ਨੰਬਰ ਕੁਆਲਿਟੀ ਦੇ ਡਿਜ਼ਾਈਨ ਆ ਬਾਈ ਜੀ। ਹੁਣ ਆਪਾਂ ਇਹਦੇ 'ਚ ਇਹ ਗੱਲ ਆ ਵੀ ਜੀ, ਸਮਾਂ ਨਹੀਂ ਆਪਾਂ ਨੂੰ ਇਜਾਜ਼ਤ ਦਿੰਦਾ ਤੇ ਡਿਜ਼ਾਈਨ ਤਾਂ ਬਾਈ ਜੀ ਇੰਨੇ ਆਪਾਂ ਵੀ ਪੂਰੀ ਰਾਤ ਦਿਖਾਈ ਚੱਲੀਏ ਤਾਂ ਵੀ ਨਹੀਂ ਮੁੱਕਦੇ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਹੈ। ਜਿਹੜੇ ਡਿਜ਼ਾਈਨ ਬਾਈ ਜੀ ਤੁਹਾਨੂੰ ਦੱਸਿਆ ਸੀ ਵੀ ਆਹ ਡਿਜ਼ਾਈਨ ਹੈ ਜਿਹਦੇ ਵਿੱਚ ਲਾਈਨਿੰਗ ਆਉਂਦੀ ਹੈ, ਇਹ ਬਹੁਤ ਸੋਹਣੇ ਡਿਜ਼ਾਈਨ ਹੈ। ਇਹ ਟੈਬੀ ਦਾ ਡਿਜ਼ਾਈਨ ਕੱਢਿਆ ਹੋਇਆ ਬਾਈ ਜੀ, ਆਹ ਦੇਖੋ। ਲਾਈਨਿੰਗ ਬਣੀ ਜੀ। ਹਾਂ, ਆਹ ਟੈਬੀ ਦਾ ਡਿਜ਼ਾਈਨ ਹੈ ਬਾਈ ਜੀ, ਇਹ ਪੂਰੀ ਫੁੱਲ ਜ਼ਿੰਮੇਵਾਰੀ ਹੈ ਇਹ ਰੇਟ ਦੀ ਬਾਈ ਜੀ, ਜੇ ਤੁਹਾਨੂੰ ਕੋਈ ਰੇਟ ਦੇ ਜੇ ਤਾਂ। 650 ਰੁਪਿਆ ਰੇਟ ਹੈ ਇਹਦਾ ਵੀਰ ਜੀ। ਆ ਜਾਓ ਵੀਰ ਜੀ, ਗਾਹਾਂ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਪੌਂਚੇ ਤੇ ਬਾਈ ਜੀ, ਇਹਦੇ ਤੇ ਨਾ ਆਹ ਦੇਖੋ। ਪਹਿਲਾਂ ਤਾਂ ਬਾਈ ਜੀ ਦਿਖਾਓ, ਸ਼ੰਕਰ ਦਾ ਮਾਲ ਹੈ ਵੀਰ ਜੀ, ਦੇਖੋ ਸ਼ੰਕਰ ਬ੍ਰਾਂਡ ਦਾ ਮਾਲ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਜੇ ਕੋਈ ਇਸ ਗੱਲ ਤੇ ਇਹਦਾ ਕੋਈ ਲਾਂਭਾ ਆ ਜੇ। ਇਹ ਚੈੱਕ ਕਰੋ ਇਹਦੇ ਵੀਰੇ, ਦੇਖੋ ਆਹ ਪੌਂਚੇ ਤੇ ਨਾ, ਆਹ ਦੇਖੋ, ਆਹ ਪ੍ਰਿੰਟ ਹੈ ਜੀ, ਪੌਂਚਾ ਪ੍ਰਿੰਟ ਕੱਢਿਆ ਹੋਇਆ ਜੀ। ਦੇਖੋ ਕਿੰਨਾ ਸੋਹਣਾ ਲੱਗੂਗਾ, ਇੱਕ ਨੰਬਰ ਤੇ ਕੁਆਲਿਟੀ ਹੈ ਜੀ। ਦੇਖੋ ਚੈੱਕ ਕਰੋ, ਇਹ ਸ਼ੰਕਰ ਦਾ ਕੱਪੜਾ ਹੈ ਜੀ, ਬਹੁਤ ਵਧੀਆ ਕੱਪੜਾ ਹੈ, ਕੁਆਲਿਟੀ ਇੱਕ ਨੰਬਰ ਹੈ। ਇਹ ਆ ਇਹਦੀ ਆਈ ਆ ਵੀਰ ਜੀ ਕਮੀਜ਼। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ ਤੇ ਕਿੰਨਾ ਵਧੀਆ ਕੁਆਲਿਟੀ ਦਾ ਇਹ ਕੱਪੜਾ ਗਾ। ਇਹ ਪੌਂਚੇ ਤੇ ਨਾ ਵੀਰ ਜੀ ਡਿਜ਼ਾਈਨ ਹੈ ਕੱਢਿਆ ਹੋਇਆ, ਪ੍ਰਿੰਟ ਹੈ। ਇਹ ਬਹੁਤ ਹੀ ਜ਼ਿਆਦਾ ਹੁਣ ਵਿਕ ਰਿਹਾ ਜੀ, ਬਹੁਤ ਵਧੀਆ ਮਾਲ ਵਿਕ ਰਿਹਾ। ਇਹ ਦੇਖੋ ਵੀਰ ਜੀ, ਦੇਖੋ ਕਿੰਨਾ ਸੋਹਣਾ ਬਾਈ ਜੀ ਕੱਢਿਆ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ।
ਆਹ ਇਹਦੀ ਕਮੀਜ਼ ਆ ਬਾਈ ਜੀ, ਦੇਖੋ ਚੈੱਕ ਕਰੋ। ਇਹਦੇ ਵਿੱਚ ਵੀਰ ਜੀ ਆਪਣੇ ਕੋਲੇ ਰੰਗ ਬਹੁਤ ਜ਼ਿਆਦਾ ਰੰਗ ਆ ਆਪਣੇ ਕੋਲੇ, ਕੋਈ ਆਪਣੇ ਕੋਲ ਰੰਗਾਂ ਦੀ ਕੋਈ ਕਮੀ ਨਹੀਂ ਹੈਗੀ ਬਾਈ ਜੀ। ਬਾਰ-ਬਾਰ ਮੈਂ ਤੁਹਾਨੂੰ ਦੱਸਦਾ ਤਾਂ ਹੈਗਾ ਵੀ ਆਪਣੇ ਕੋਲੇ ਵੀਰ ਜੀ ਹੋਲਸੇਲ ਦਾ ਕੰਮ ਹੈ, ਕੋਈ ਇੱਕ ਦੋ ਨਹੀਂ ਸੂਟ ਹੁੰਦੇ ਆਪਣੇ ਕੋਲੇ, ਕੋਈ ਜਿੰਨਾ ਮਰਜ਼ੀ ਲਿਜਾ ਸਕਦਾ ਹੈ। ਆਹ ਦੇਖੋ ਵੀਰ ਜੀ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਆਹ ਦੇਖੋ ਵੀਰ ਜੀ, ਪ੍ਰਿੰਟ ਹੈ, ਇਹ ਪ੍ਰਿੰਟ ਹੈ, ਬਹੁਤ ਸੋਹਣਾ ਲੱਗਦਾ ਐਂ ਜਿਵੇਂ ਕਢਾਈ ਕੀਤੀ ਹੁੰਦੀ ਹੈ, ਹੈ ਪ੍ਰਿੰਟ ਹੈ ਇਹ ਤੇ ਸੋਹਣਾ ਬਹੁਤ ਲੱਗਦਾ ਬਾਈ ਜੀ ਇਹ। ਦੇਖੋ ਵੀਰ ਜੀ, ਇਹ ਸ਼ੰਕਰ ਕੰਪਨੀ ਦਾ ਬ੍ਰਾਂਡ ਹੈ ਬਾਈ ਜੀ ਇਹ, ਦੇਖੋ ਚੈੱਕ ਕਰੋ। ਆਹ ਇੱਕ ਡਿਜ਼ਾਈਨ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ ਤੇ ਫਿਰ ਵੀਰ ਜੀ ਤੁਹਾਨੂੰ ਊਂ ਦਿਖਾ ਦਿਆਂਗੇ ਬਾਕੀ, ਕਿਉਂ ਇਹਦੇ ਚ ਆਇਆ ਵੀਰ ਜੀ ਟਾਈਮ ਬਹੁਤ ਲੱਗ ਜਾਂਦਾ। ਦੇਖੋ ਬਾਈ ਜੀ, ਸੋਹਣਾ ਦੇਖੋ ਕਿੰਨਾ ਹੈ। ਇਹਦੇ ਵਿੱਚ ਬਾਈ ਜੀ ਜਿਹੜੀ ਬਾਟਮ ਹੈ, ਇਹਦੇ ਵਿੱਚ ਸੈਲਫ ਪ੍ਰਿੰਟ ਹੈ, ਦੇਖੋ ਚੈੱਕ ਕਰੋ। ਆਹ ਦੇਖੋ ਵੀਰੇ, ਆਹ ਚੈੱਕ ਕਰੋ, ਸੈਲਫ ਪ੍ਰਿੰਟ ਹੈ ਇਹਦੇ ਵਿੱਚ। ਇਹ ਬਾਈ ਜੀ ਜਦੋਂ ਸੂਟ ਬਣਦਾ ਬਾਈ ਜੀ ਬਹੁਤ ਸੋਹਣਾ ਲੱਗਦਾ ਹੈ। ਇਹ ਆ ਲਓ, ਇਹ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਸ਼ੰਕਰ ਦਾ ਰੇਟ ਆਮ ਦੁਕਾਨਦਾਰ ਬਾਜ਼ਾਰਾਂ ਦੇ ਵਿੱਚ ਬਾਈ ਜੀ 700 ਰੁਪਿਆ, 800 ਰੁਪਿਆ ਰੇਟ ਚੱਲਦਾ ਵੀਰ ਜੀ। ਆਮ ਦੁਕਾਨਦਾਰਾਂ 700, 800 ਰੇਟ ਵੇਚਦੇ ਆ ਵੀਰ ਜੀ। Manjinder cloth house ਤੇ ਤੁਹਾਨੂੰ 600 ਰੁਪਿਆ ਰੇਟ ਲੱਗੂ ਬਾਈ ਜੀ ਸੂਟ ਦਾ, ਕੱਲੇ ਕੱਲੇ ਸੂਟ ਦਾ ਬਾਈ ਜੀ 600 ਰੁਪਿਆ ਲੱਗੂ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ, ਉਹਦੇ ਵਾਸਤੇ ਬਾਈ ਜੀ ਬਹੁਤ ਵਧੀਆ ਲੈਸ ਲਾਵਾਂਗੇ, ਕਿਉਂਕਿ ਉਹਨੂੰ ਗਾਹਾਂ ਵਾਸਤੇ ਆਪਦੇ ਮਤਲਬ ਬਿਜ਼ਨਸ ਦੇ ਵਿੱਚ ਉਹਨੂੰ 2 ਰੁਪਏ ਵਧੀਆ ਬਣਨ। ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਉਹਨੂੰ ਬਾਈ ਜੀ ਲਾਂਭਾ ਨਹੀਂ ਆਉਂਦਾ। ਜਿਹੜਾ ਆਪਣੇ ਤੋਂ ਮਾਲ ਲੈ ਕੇ ਜਾਊ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਲਾਂਭਾ ਮਤਲਬ ਹੀ ਖਤਮ ਹੈ ਵੀ ਲਾਂਭਾ ਆ ਜੀ। ਆਹ ਵੀਰ ਜੀ ਇਹਨਾਂ ਦੇ ਡਿਜ਼ਾਈਨ ਸੀਗੇ, ਆਪਾਂ ਤੁਹਾਨੂੰ ਦਿਖਾਤੇ। ਇਹ ਸ਼ੰਕਰ ਕੰਪਨੀ ਦਾ ਬ੍ਰਾਂਡ ਹੈ ਬਾਈ ਜੀ, ਬਹੁਤ ਸੋਹਣਾ ਕੁਆਲਿਟੀ ਦੀ ਚੀਜ਼ ਹੈ। ਹੁਣ ਵੀਰ ਜੀ ਆਪਾਂ ਗਾਹਾਂ ਆ ਗਏ ਬਾਈ ਜੀ, ਇਹ ਕੈਮਰਿਕ ਹੈ BMW, check ਕਰ ਲਓ ਬਾਈ ਜੀ। ਆਹ ਦੇਖੋ, ਇਹ BMW ਬਾਈ ਜੀ AK-Tex ਦਾ ਮਾਲ ਹੈ ਕੁਛ ਤਾਂ ਆਪਣੇ ਕੋਲੇ, ਕੁਛ ਬਾਈ ਜੀ ਸ਼ੰਕਰ ਦਾ ਮਾਲ ਹੈ। ਜਿਹੜੀ ਬਾਈ ਜੀ ਕੁਆਲਿਟੀ ਹੈ, ਇਹ ਕੁਆਲਿਟੀ ਨਾਲ ਸਾਡਾ ਕੋਈ ਸਮਝੌਤਾ ਨਹੀਂ। ਇਹ ਨਹੀਂ ਹੈ ਵੀ ਕੁਆਲਿਟੀ ਮਾੜੀ ਲੈ ਕੇ ਆਵਾਂ, ਕੁਆਲਿਟੀ ਦਾ ਬਾਈ ਜੀ ਅਸੀਂ ਇੱਕ ਨੰਬਰ ਕੁਆਲਿਟੀ ਵੇਚਦੇ ਹਾਂ। ਅਸਲ ਤਾਂ ਬਾਈ ਜੀ ਵੀਡੀਓ 'ਚ ਨਹੀਂ ਪਤਾ ਲੱਗਦਾ, ਜਦੋਂ ਬੰਦਾ ਕੱਪੜੇ ਨੂੰ ਹੱਥ 'ਚ ਫੜ ਕੇ ਦੇਖਦਾ ਬਾਈ ਜੀ, ਫੇਰ ਪਤਾ ਲੱਗਦਾ ਵੀ ਕੀ ਗੱਲ ਹੈ। ਇਹ ਕਰੋ ਚੈੱਕ ਬਾਈ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਕਿੰਨੀ ਸੋਹਣੀ ਕੁਆਲਿਟੀ ਹੈ। ਦੇਖੋ ਬਾਈ ਜੀ, ਇਹ ਬਾਈ ਜੀ ਕੈਮਰਿਕ ਹੈ, ਜਿਹਨੂੰ ਆਪਾਂ ਕਾਟਨ ਕਹਿ ਦਿੰਦੇ ਆ। ਇਹਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ ਆਪਣੀ, ਫੁੱਲ, ਜਿਵੇਂ ਕੋਈ ਕਹਿ ਦੇ ਉਸ ਢੰਗ ਨਾਲ ਜ਼ਿੰਮੇਵਾਰੀ ਹੈ ਬਾਈ ਜੀ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇੱਕ ਡਿਜ਼ਾਈਨ ਤੁਸੀਂ ਆਹ ਦੇਖੋ ਬਾਈ ਜੀ। ਬਾਈ ਜੀ ਡਿਜ਼ਾਈਨ ਇਹਦੇ ਕੱਲੇ ਕੱਲੇ ਡਿਜ਼ਾਈਨ ਹੱਸਦੇ ਆ ਬਾਈ ਜੀ, ਐਂ ਦੱਸਦੇ ਆ ਵੀ ਠੀਕ ਹਾਂ ਹੈਗੇ ਆ। ਕਰੋ ਚੈੱਕ ਬਾਈ ਜੀ, ਡਿਜ਼ਾਈਨ ਦੇਖੋ ਬਾਈ ਜੀ। ਇਹੋ ਜਿਹੇ ਡਿਜ਼ਾਈਨ ਬਾਜ਼ਾਰ ਦੇ ਵਿੱਚ ਬਾਈ ਜੀ ਤੁਹਾਨੂੰ ਦਿਖਾਉਂਦੇ ਹੀ ਨਹੀਂ ਹੈਗੇ ਉਹ। ਆਪਣੀ ਫੁੱਲ ਜ਼ਿੰਮੇਵਾਰੀ ਹੈ ਇਹ ਜੀ, ਜੇ ਕੋਈ ਤੁਹਾਨੂੰ ਇਹੋ ਜਿਹਾ ਡਿਜ਼ਾਈਨ ਦਿਖਾ ਦੇ। ਇਹ ਆਹ ਦੇਖੋ ਵੀਰ ਜੀ, ਕੱਲੇ ਕੱਲੇ ਡਿਜ਼ਾਈਨ ਚੈੱਕ ਕਰੋ। ਦੇਖੋ ਵੀਰ ਜੀ, ਦੇਖੋ ਆਹ BMW ਬਾਈ ਜੀ ਦਿਖਾਉਣੇ ਆ ਤੁਹਾਨੂੰ। AK-Tex ਦੀ BMW ਆ ਬਾਈ ਜੀ, ਚੈੱਕ ਕਰੋ ਸਮਾਰ ਕੇ।
ਇਹਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਗਿੱਠ ਗਿੱਠ ਤੇ ਮੋਹਰ ਹੁੰਦੀ ਹੈ, ਕੋਈ ਇਹਦੀ ਡੁਪਲੀਕੇਸੀ ਨਹੀਂ ਹੁੰਦੀ। ਜੇ ਕੋਈ ਜਾਣ ਕੇ ਕਹਿੰਦੇ ਨਾ ਤੁਹਾਨੂੰ ਬਾਈ ਜੀ, ਆਹ ਚੈੱਕ ਕਰਿਓ, ਆਹ ਚੈੱਕ ਕਰੋ ਬਾਈ ਜੀ, AK-Tex, ਆਹ ਚੈੱਕ ਕਰੋ ਬਾਈ ਜੀ, AK-Tex, ਗਿੱਠ ਗਿੱਠ ਤੇ ਮੋਹਰ ਹੁੰਦੀ ਹੈ ਵੀਰ ਜੀ। ਇਹ ਨਾ ਸੋਚਿਆ ਕਰੋ ਤੁਸੀਂ ਵੀ ਇਹ ਸਸਤਾ ਲਾਉਂਦਾ ਖਾਣ ਨਹੀਂ, ਇਹ ਸਸਤਾ, ਇਹ ਕੰਮ ਕੁਆਲਿਟੀ ਮਾੜੀ ਰੱਖੂ ਵੀਰ ਜੀ, ਇਹ ਜੀ ਸੋਚਿਆ ਵੀ ਨਹੀਂ ਆਪਾਂ ਇਸ ਗੱਲ ਤੇ। ਇਹ BMW ਆ ਵੀਰ ਜੀ, 450 ਰੁਪਿਆ ਬਾਈ ਜੀ ਕੱਲੇ ਕੱਲੇ ਦਾ ਰੇਟ ਹੈ ਇਹਦਾ। ਜਿਹੜਾ ਕੋਈ ਬਾਈ ਜੀ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਦੇ ਵਾਸਤੇ ਲੈਸ ਲਾਵਾਂਗੇ, ਜਾਂ ਜਿਹੜਾ ਬਾਈ ਜੀ ਦੁਕਾਨ ਵਾਸਤੇ ਲੈ ਕੇ ਜਾਂਦਾ ਹੈ, ਉਹਨੂੰ ਲੈਸ ਲਾਵਾਂਗੇ। ਇੱਕ ਤੁਹਾਨੂੰ ਕੁਆਲਿਟੀ ਹੋਰ ਦਿਖਾਉਣਾ ਬਾਈ, ਦੇਖੋ BMW ਦੀ ਕੁਆਲਿਟੀ ਹੈ। ਆਹ ਕਰੋ ਚੈੱਕ ਵੀਰੇ, ਦੇਖੋ AK-Tex ਦੀ ਕੁਆਲਿਟੀ ਹੈ। ਕੱਪੜਾ ਦੇਖ ਕੇ ਬਾਈ ਜੀ ਰੂਹ ਖੁਸ਼ ਹੋ ਜਾਂਦੀ ਹੈ, ਇਹੋ ਜਿਹਾ ਕੱਪੜਾ ਲਿਆਉਣਾ ਆਪਾਂ ਪੂਰਾ ਵਧੀਆ। ਜੇ ਕਿਸੇ ਨੇ ਲੈਣ ਦੇਣ ਚ ਘਰੇ ਪਾਉਣ ਵਾਸਤੇ ਬਾਈ ਜੀ ਜਰੂਰ ਇੱਕ ਵਾਰੀ ਆ ਕੇ ਪਤਾ ਕਰੋ ਕੱਪੜੇ ਦਾ। ਕੱਪੜੇ ਬੰਨੀਓਂ ਤੁਹਾਨੂੰ ਲਾਂਭਾ ਨਹੀਂ ਆ ਸਕਦਾ ਵੀਰ ਜੀ, ਫੁੱਲ ਜ਼ਿੰਮੇਵਾਰੀ ਹੈ ਇਹ। ਇਹਦੇ ਵੀਰ ਜੀ ਡਿਜ਼ਾਈਨ ਦੇਖੋ, ਡਿਜ਼ਾਈਨ ਆਪਣੇ ਕੋਲੇ ਬਹੁਤ ਪਿਆ BMW ਦੇ। ਅਲਮਾਰੀਆਂ ਬਾਈ ਜੀ ਆਪਣੇ ਕੋਲੇ ਭਰੀਆਂ ਪਈਆਂ, ਜਿੰਨਾ ਕੋਈ ਲੋੜ ਆ ਓਨਾ ਲੈ ਸਕਦਾ, ਹੋਲਸੇਲ ਦਾ ਕੰਮ ਆ। ਇੱਕ ਵੀਰ ਜੀ ਆ ਜਾਓ ਆਪਣੇ ਕੋਲੇ ਗਾਹਾਂ, ਆਹ ਦੇਖੋ ਬਾਈ ਜੀ ਸ਼ੰਕਰ ਦਾ ਬ੍ਰਾਂਡ ਪਿਆ, ਤੁਹਾਨੂੰ ਆਹ ਵੀ ਦਿਖਦਾ ਸ਼ੰਕਰ ਦਾ ਬ੍ਰਾਂਡ, ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਇਹ ਪੈਰਿਸ ਬੂਟੀ ਵੱਜਦੀ ਆ ਬਾਈ ਜੀ, ਜਿਹੜਾ ਕਿ 900 ਰੁਪਏ ਤਿੰਨ ਸੂਟ ਆ ਬਾਈ ਜੀ। ਇਹ ਚੈਲੰਜ ਆ ਆਪਾਂ ਨੂੰ, ਜੇ ਕੋਈ 900 ਰੁਪਏ ਦੇ ਬਾਈ ਜੀ ਤਿੰਨ ਦੇ ਜੇ ਤਾਂ ਇਸ ਗੱਲ ਤੇ ਲਿਖ ਕੇ ਦਿੰਨੇ ਆ। ਆਹ ਦੇਖੋ ਬਾਈ ਜੀ ਸ਼ੰਕਰ ਦਾ ਮਾਲ ਆ ਸਾਹਮਣੇ ਤੁਹਾਡੇ, ਪੱਟੀਆਂ ਪੱਟੀਆਂ ਦੇਖੋ, ਚੈੱਕ ਕਰੋ, ਸ਼ੰਕਰ ਦਾ ਬ੍ਰਾਂਡ ਆ ਬਾਈ ਜੀ ਮਾਲ। ਤੇ ਕੀ ਕੱਪੜਾ ਦੇਖੋ, ਕਰੋ ਕੁਆਲਿਟੀ ਚੈੱਕ ਬਾਈ ਜੀ। 900 ਰੁਪਏ ਦੇ ਤਿੰਨ ਸੂਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਫੇਰ ਹੋਰ ਲੈਸ ਲੱਗੂਗਾ। ਇਹੋ ਜਿਹਾ ਕੋਈ ਮਾਲ ਬਾਈ ਜੀ ਤੁਹਾਨੂੰ ਕੋਈ 900 ਰੁਪਏ ਦੇ ਤਿੰਨ ਦੇ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਚੈੱਕ ਕਰ ਲਓ। ਇਹ ਸ਼ੰਕਰ ਦਾ ਬ੍ਰਾਂਡ ਆ ਬਾਈ ਜੀ। ਬਾਈ ਜੀ ਇਹੋ ਜਿਹਾ ਕੱਪੜਾ ਬਾਈ ਜੀ ਕਾਹਨੂੰ ਗੱਲਾਂ ਕਰਦੇ ਹੋ? ਵਧੀਆ ਬਾਈ, ਮਲਿਆਈ ਵਰਗਾ ਕੱਪੜਾ ਚੈੱਕ ਕਰੋ। ਇਹਦਾ ਰੇਟ ਵੀਰ ਜੀ 900 ਰੁਪਏ ਦੇ ਤਿੰਨ ਸੂਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲੈਸ ਲਾਵਾਂਗੇ। ਆਪਣੇ ਕੋਲੇ ਬਹੁਤ ਜ਼ਿਆਦਾ ਬ੍ਰਾਂਡ ਪਿਆ, ਕੁਆਲਿਟੀਆਂ ਪਈਆਂ, ਚੈੱਕ ਕਰ ਲਓ, ਬਹੁਤ ਜ਼ਿਆਦਾ ਪਿਆ ਮਾਲ। ਇੱਕ ਵੀਰ ਜੀ ਆਪਣੇ ਕੋਲੇ ਆਹ ਨਵਾਂ ਮਾਲ ਆਇਆ, ਇਹ ਵੀ ਬਾਈ ਜੀ 900 ਦੇ ਤਿੰਨ ਸੂਟ ਹੀ ਹੈ ਤੇ ਕੁਆਲਿਟੀ ਨਵੀਂ ਆਈ ਹੈ। ਇਹਦੇ ਵਿੱਚ ਵੀ ਬਾਈ ਜੀ ਚੈੱਕ ਕਰੋ, ਆਹ ਡੱਬੀਦਾਰ ਆਇਆ, ਬਹੁਤ ਸੋਹਣਾ ਬ੍ਰਾਂਡ ਹੈ ਜੀ, ਨਵਾਂ ਹੀ ਮਾਲ ਆਇਆ। ਆਹ ਦੇਖ ਲਓ, ਚੈੱਕ ਕਰ ਲਓ ਬਾਈ ਜੀ, AK-Tex ਦੀ ਬ੍ਰਾਂਡ ਹੈ। ਬਾਈ ਜੀ ਧੋਖਾ ਨਹੀਂ ਕਰਦੇ, ਇਹ ਨਹੀਂ ਹੈ ਵੀ ਤੁਹਾਨੂੰ ਦੱਸਾਂਗੇ ਕੁਝ ਹੋਰ ਤੇ ਦੇਵਾਂਗੇ ਕੁਝ ਹੋਰ, ਇਹ ਤਾਂ ਸਾਡੇ ਆਪਣੇ ਦਾ ਬਾਈ ਇਹ ਗੱਲ ਕਰਨੀ ਨਹੀਂ ਹੈਗੀ। ਤੇ ਵੀਰ ਜੀ ਬਾਰ-ਬਾਰ ਤੁਹਾਨੂੰ ਬੇਨਤੀਆਂ ਕਰਦੇ ਆ, ਇਹੀ ਬੇਨਤੀਆਂ ਕਰਦੇ ਆ, ਇੱਕ ਵਾਰੀ ਜ਼ਰੂਰ ਤੁਸੀਂ ਆਪਣਾ ਨੰਬਰ ਚੱਲ ਰਿਹਾ ਹੈ, ਆਪਣੇ ਨਾਲ ਰਾਬਤਾ ਕਾਇਮ ਕਰੋ, ਆਪਾਂ ਤੁਹਾਨੂੰ ਵਧੀਆ ਲੈਸ ਲਾਵਾਂਗੇ। ਹੋਲਸੇਲ ਦਾ ਆਪਣਾ ਕੰਮ ਹੈ। ਤੁਸੀਂ ਇਹ ਨਾ ਸੋਚਿਆ ਕਰੋ ਵੀ ਇਹ ਤਾਂ ਪਿੰਡਾਂ 'ਚ ਬੈਠੇ, ਇਹਨਾਂ ਕੋਲੇ ਕੀ ਹੋਊ। ਬਾਈ ਜੀ, ਆਪਣੇ ਕੋਲੇ ਹੋਲਸੇਲ ਦਾ ਕੰਮ ਹੈ, ਜਿੰਨਾ ਕੋਈ ਮਰਜ਼ੀ ਲੈ ਜੇ, ਆਪਾਂ ਓਨਾ ਹੀ ਮਾਲ ਦੇਵਾਂਗੇ। ਇਹ ਸ਼ੇਅਰ ਤੇ ਸਬਸਕ੍ਰਾਈਬਰ ਬਾਈ ਜੀ ਜਰੂਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਬਾਈ ਜੀ। ਨਵੀਂ ਤੋਂ ਨਵੀਂ ਆਪਾਂ ਵੀਡੀਓ ਲੈ ਕੇ ਆਉਂਦੇ ਆ, ਵਧੀਆ ਸਸਤੇ ਤੋਂ ਸਸਤੇ ਤੇ ਮਹਿੰਗੇ ਤੋਂ ਮਹਿੰਗਾ ਆਪਣੇ ਕੋਲੇ ਮਾਲ ਹੈ ਵੀਰ ਜੀ। ਇੱਕ ਆਪਣੇ ਕੋਲ ਟੈਬੀ ਦਾ ਵੀਰ ਜੀ, ਆਪਾਂ ਫੇਰ ਤੁਹਾਨੂੰ ਦੱਸਦੇ ਆਂ, ਟੈਬੀ ਦਾ ਬ੍ਰਾਂਡ ਆਪਣੇ ਕੋਲ ਸਾਰਾ ਹੈਗਾ ਵੀਰ ਜੀ, ਦੁਪੱਟੇ ਵਾਲਾ ਵੀ ਹੈਗਾ, ਆਲ ਓਵਰ ਵੀ ਹੈਗਾ, ਮੈਚਿੰਗ ਵੀ ਹੈਗਾ, ਉਹ ਸਾਰਾ ਬ੍ਰਾਂਡ ਹੈਗਾ। ਕਿਉਂਕਿ ਉਹ ਪਿਛਲੀ ਵੀਡੀਓ 'ਚ ਦਿਖਾਤਾ ਸੀ, ਬਾਰ-ਬਾਰ ਫਿਰ ਦਿਖਾਉਣਾ ਅਸੀਂ ਚੰਗਾ ਨਹੀਂ ਮੰਨਿਆ। ਇਹ ਮਾਲ ਆਪਣੇ ਕੋਲੇ ਹੈਗਾ। ਤੇ ਵੀਰ ਜੀ, ਬਸ ਤੁਹਾਨੂੰ ਇਹੀ ਬੇਨਤੀ ਕਰਦੇ ਆਂ, ਆਪਾਂ ਆਪਣੀ ਵੀਡੀਓ ਗਾਹਾਂ ਦੀ ਗਾਹਾਂ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਮਾਲ ਲਵੋ। ਫੋਨ ਆਪਣਾ ਸਕਰੀਨ ਤੇ ਚੱਲ ਰਿਹਾ, ਫੋਨ ਕਰੋ ਆਪਾਂ ਨੂੰ ਬਾਈ ਜੀ। ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ, ਤੁਹਾਡੇ ਕਮੈਂਟ ਲਈ ਸਾਨੂੰ ਇੰਤਜ਼ਾਰ ਹੁੰਦਾ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।